ਸਾਰੀਆਂ ਗੱਲਾਂ ਦਾ ਸਮਰੱਥ ਹੈ ਹਰ ਜੀ ਪਿਤਾ। ਇਹ ਸ਼ਬਦ ਤਾਂ ਅਸੀਂ ਜ਼ਰੂਰ ਯਾਦ ਰੱਖੀਏ। ਜੇ ਅਸੀਂ ਹੋਰ ਕੁਝ ਨਹੀਂ ਨਾ ਸਿਖਾ ਸਕਦੇ ਆਪਦੇ ਬੱਚਿਆਂ ਨੂੰ, ਨਹੀਂ ਕੁਝ ਦੇ ਸਕਦੇ, ਬੱਚੇ ਨਹੀਂ ਆਖੇ ਲੱਗਦੇ, ਆਹ ਸ਼ਬਦ ਦੀ ਇਕੱਲੇ ਦੀ ਵਿਆਖਿਆ ਦੱਸ ਦਿਓ ਉਹਨਾਂ ਨੂੰ ਵੀ ਗੁਰੂ ਨਾਨਕ ਆਪਾਂ ਨੂੰ ਆਹ ਕਹਿੰਦੇ ਆ। ਇਹ ਸ਼ਬਦ ਭਾਰਤ ਦਾ ਬੱਚਾ ਬੱਚਾ ਪੜ੍ਹ ਲੈਣਾ, ਕਦੇ ਕਿਸੇ ਨਾਲ ਨਫ਼ਰਤ ਨਹੀਂ ਕਰੂਗਾ, ਕਦੇ ਨਹੀਂ ਲੜੂਗਾ। ਜਿਹਨੂੰ ਪਤਾ ਲੱਗ ਜੂ ਵੀ Guru Granth Sahib ਤਾਂ ਆਹ ਕਹਿੰਦੇ ਆ। ਦੇਸ਼ ਵਿਦੇਸ਼ ਜਿਹਨੂੰ ਵੀ ਦੱਸ ਸਕਦੇ ਹੋ, ਇਹ ਸ਼ਬਦ ਬਾਰੇ ਜ਼ਰੂਰ ਦੱਸੋ। ਗੱਲ ਥੋੜ੍ਹ ਕੋਈ ਬਹੁਤ ਹੁੰਦੀ ਆ, ਇਸ਼ਾਰਾ ਹੀ ਕਾਫੀ ਹੁੰਦਾ। ਜਦੋਂ ਪਤਾ ਲੱਗਦਾ ਨਾ ਬੱਚੇ ਨੂੰ ਵੀ ਇੰਨਾ ਵੱਡਾ ਮੋਕਲਾ ਥਾਂ ਦਿੱਤਾ ਸਾਨੂੰ ਤਾਂ, ਸਾਰੀ ਸ੍ਰਿਸ਼ਟੀ ਨੂੰ ਬੁੱਕਲ ਚ ਲੈਂਦੇ ਆ ਸਾਡੇ Guru ਜੀ ਤਾਂ, ਤੇ ਸਭ ਨੂੰ ਪਿਆਰ ਕਰਦੇ ਆ, ਸਭ ਨੂੰ ਇੱਕੋ ਜਿਹਾ ਮੰਨਦੇ ਆ। ਫਿਰ ਉਹਨਾਂ ਨੂੰ ਪਤਾ ਲੱਗ ਜੂ ਵੀ Guru ਵਾਲੇ ਬਣਨ ਲਈ ਸਾਨੂੰ ਕੀ ਪੜ੍ਹਨਾ ਸੁਣਨਾ ਪੈਣਾ। ਫਿਰ ਉਹ ਜਿਹੜੀ ਜ਼ਹਿਰ ਵੰਡੀ ਜਾ ਰਹੀ ਹੈ, ਦੁਰਮਤ ਵੰਡੀ ਜਾ ਰਹੀ ਹੈ ਗੁਰਮਤ ਦੇ ਨਾਂ ਤੇ, ਉਹ ਤੋਂ ਸੁਚੇਤ ਹੋ ਜਾਂਦੇ ਆ ਵੀ ਅਸੀਂ ਤਾਂ Guru Granth Sahib ਦੇ ਵਿੱਚ ਜੋ ਦੱਸਿਆ ਉਹ ਮੰਨਣਾ ਹੈ, ਉਹ ਸਮਝਣਾ ਹੈ, ਨਾ ਕਿ ਜਿਹੜੀਆਂ ਕਿਤਾਬਾਂ ਲਿਖੀਆਂ ਕਿਸੇ ਨੇ। ਇਹ ਕਿਤਾਬਾਂ ਸਾਡੇ ਕੰਮ ਨਹੀਂ ਹੈਗੀਆਂ। ਇਹ ਬੱਚਿਆਂ ਨੂੰ ਪਹਿਲਾਂ ਤੋਂ ਹੀ ਦੇ ਦਿਓ, ਇਕੱਲਾ ਹੀ ਸ਼ਬਦ ਕਾਫੀ ਹੈ। ਸ਼ਲੋਕ।